ਕਾਂਗਰਸ ਪਾਰਟੀ ਦੇ ਯੁਵਰਾਜ ਰਾਹੁਲ ਗਾਂਧੀ ਵੱਲੋਂ ਹਰਿਆਣਾ ਵਿੱਚ ਹੋਏ ਚੋਣ ਮੁਹਿੰਮ ਨੂੰ ਖਤਮ ਕੀਤੇ ਜਾਣ ਤੋਂ ਬਾਅਦ ਹੁਣ ਪੰਜਾਬ ਦਾ ਦੌਰਾ ਸ਼ੁਰੂ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੱਲ ਗੁਰੂ ਦੀ ਨਗਰੀ ਅੰਮ੍ਰਿਤਸਰ ਵਿੱਚ ਇੱਕ ਵਿਸ਼ਾਲ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ, ਜਿਸ ਦੇ ਵਿੱਚ ਗੁਰਜੀਤ ਸਿੰਘ ਔਜਲਾ ਅਤੇ ਕਾਂਗਰਸ ਪਾਰਟੀ ਦੇ ਸਮੂਹ ਲੀਡਰਸ਼ਿਪ ਇਸ ਦੇ ਵਿੱਚ ਮੌਜੂਦ ਰਹਿਣਗੇ। ਤਾਂ ਉੱਥੇ ਗੱਲਬਾਤ ਦੌਰਾਨ ਉਹਨਾਂ ਨੇ ਦੱਸਿਆ ਹੈ ਕਿ ਕਾਂਗਰਸ ਪਾਰਟੀ ਦੇ ਯੁਵਰਾਜ ਅਤੇ ਦੇਸ਼ ਦੇ ਹਰਮਨ ਪਿਆਰੇ ਨੇਤਾ ਰਾਹੁਲ ਗਾਂਧੀ ਅੰਮ੍ਰਿਤਸਰ ਪਹੁੰਚ ਰਹੇ ਨੇ ਤੇ ਉਹਨਾਂ ਦੇ ਸਵਾਗਤ ਦੀਆਂ ਪੂਰੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਹਮੇਸ਼ਾ ਹੀ ਪੰਜਾਬ ਦੇ ਹਿੱਤ ਦੇ ਲਈ ਸੋਚਦੇ ਨੇ ਅਤੇ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਪਹੁੰਚ ਕੇ ਮੇਰੇ ਹੱਕ ਦੇ ਵਿੱਚ ਰੈਲੀ ਕਰਨ ਦੇ ਨਾਲ ਲੋਕ ਹੋਰ ਵੀ ਮਜ਼ਬੂਤ ਜਿਹੜਾ ਕਿ ਕਾਂਗਰਸ ਨੂੰ ਕਰਦੇ ਹੋਏ ਨਜ਼ਰ ਆਉਣਗੇ।
ਸਾਡਾ ਕਾਂਗਰਸੀ ਵਰਕਰ ਔਰ ਆਮ ਲੋਕ ਜਿਹੜੇ ਆ ਉਹ ਕਰਨਗੇ, ਕਿਉਂਕਿ ਜਿਹੜੀ ਲੰਬੀ ਯਾਤਰਾ ਤੋਂ ਬਾਅਦ ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਵਿੱਚ ਜਿਹੜੀ ਅਸਥਿਰਤਾ ਪੈਦਾ ਹੋਈ ਸੀ, ਉਹਦੇ ਵਾਸਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਲਾਮਬੰਦ ਕੀਤਾ ਔਰ ਜਿਹੜੀ ਲੜਾਈ ਉਹਨਾਂ ਲੜੀ ਹੈ ਜ਼ਮੀਨ ਤੇ ਉਤਰ ਕੇ, ਉਹਦੇ ਵਾਸਤੇ ਲੋਕ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਵੀ ਆਉਣਗੇ, ਕਿਉਂਕਿ ਜਦੋਂ ਲੋਕ ਇਕੱਠੇ ਹੁੰਦੇ ਨੇ ਤੇ ਲੀਡਰ ਫਿਰ ਉਹਦੇ 'ਚ ਉਹਦੀ ਲੀਡਰ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ।
ਕੀ ਟਾਈਮਿੰਗ ਰਹੇਗੀ ਜੀ ਉਹਨਾਂ ਦੀ ਆਉਣ ਦੀ ਔਰ ਕੀ ਰੋਡ ਮੈਪ ਰਹੇਗਾ?
5 ਵਜੇ ਉਹ ਪਹੁੰਚਣਗੇ ਔਰ ਰੋਡ ਮੈਪ ਤੇ ਜਿੱਥੇ ਇੱਕ ਏਅਰਪੋਰਟ ਰੋਡ ਤੇ ਹਰਪ੍ਰਤਾਪ ਜਿਹੜੇ ਐਕਸ MLA ਸਾਡੇ, ਉਹਨਾਂ ਦੇ ਘਰ ਦੇ ਬਿਲਕੁਲ ਨਾਲ ਜਿਹੜਾ ਇਹਦਾ ਵੈਨਿਊ ਹੈ ਜੀ।
ਜੀ, ਔਰ ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ? ਕਿਉਂਕਿ ਰਾਹੁਲ ਗਾਂਧੀ ਜਦੋਂ ਵੀ ਪੰਜਾਬ ਆਉਂਦੇ ਨੇ, ਅਲੱਗ ਹੀ ਉਤਸ਼ਾਹ ਨਜ਼ਰ ਆਉਂਦਾ ਵਰਕਰਾਂ ਦੇ ਵਿੱਚ, ਲੀਡਰਸ ਦੇ ਵਿੱਚ। ਕਿਸ ਤਰ੍ਹਾਂ ਦਾ ਉਤਸ਼ਾਹ ਨਜ਼ਰ ਆ ਰਿਹਾ ਸਰ?
ਬਹੁਤ ਵਧੀਆ, ਬਹੁਤ ਵਧੀਆ। ਮਤਲਬ ਹਰ ਚੀਜ਼ ਜਿਹੜੀ ਹੈ ਬਿਲਕੁਲ ਪੁਖਤਾ ਆ ਔਰ ਲੋਕ ਜਿਹੜੇ ਨੇ ਖੁਸ਼ ਨੇ ਔਰ ਲੋਕ ਚਾਹੁੰਦੇ ਨੇ ਜਿਹੜੀ ਜੋ ਹਾਲਾਤ ਦੇਸ਼ 'ਚ ਹੋਏ ਨੇ, ਜਿਸ ਸਰਕਾਰ ਨੇ ਕੀਤੇ ਨੇ, ਉਹਨੂੰ ਬਦਲਣਾ ਚਾਹੁੰਦੇ ਨੇ, ਜਿਹੜੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ, ਜਿਹਨੇ ਸੰਵਿਧਾਨ ਦੀਆਂ ਤਾਕਤਾਂ ਖਤਮ ਕੀਤੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਰਕਾਰਾਂ ਤੋੜੀਆਂ ਨੇ ਔਰ ਅਧਿਕਾਰ ਖੋਹੇ ਨੇ ਔਰ ਮਨੀਪੁਰ ਵਰਗੀਆਂ ਘਟਨਾਵਾਂ ਹੋਈਆਂ ਨੇ, ਹਾਥਰਸ ਵਰਗੀਆਂ ਘਟਨਾਵਾਂ ਹੋਈਆਂ ਨੇ ਔਰ ਜਿਹੜੇ ਲਖੀਮਪੁਰ ਖੀਰੀ ਵਰਗੇ ਬੱਚਿਆਂ ਤੇ ਮੰਤਰੀ ਦੇ ਬੇਟੇ ਨੂੰ ਜਿੱਦਾਂ ਚਾੜ੍ਹ ਦਿੱਤੀ ਗਈ ਸੀ, ਜੀਪ ਚੜ੍ਹਾ ਦਿੱਤੀ ਗਈ ਸੀ, ਜ਼ਖਮ ਨੇ ਮਨ ਦੇ ਉੱਤੇ, 700 ਕਿਸਾਨਾਂ ਦਾ ਜਿਹੜਾ ਜ਼ਖਮ ਹੈ ਉਹ ਮਨ ਦੇ ਉੱਤੇ ਹੈ। ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਇਹਦੇ ਵਾਸਤੇ ਲੋਕ ਇਸ ਵੇਲੇ ਮਨ ਬਣਾ ਕੇ ਬੈਠੇ ਨੇ। ਇੱਥੋਂ ਤੱਕ ਕਿ ਟਰੇਡਰ ਜਿਹੜੀ ਇੰਡਸਟਰੀ ਯੂਨੀਅਨ ਹੈ, ਉਹ ਵੀ ਸਾਰੇ ਮਤਲਬ ਬਣਾ ਕੇ ਬੈਠੀ ਆਪਣਾ ਮਨ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੀ ਇਹਨੂੰ ਸਰਕਾਰ ਨੂੰ ਲਾਂਭੇ। ਹੁਣ ਇਨਕਮ ਟੈਕਸ ਬਹੁਤ ਵੱਡਾ ਟੈਰਰ ਹੈ, GST ਦਾ ਬਹੁਤ ਵੱਡਾ ਮੁੱਦਾ ਹੈ ਕਿ GST ਦੇ ਲੋਕਾਂ ਨੂੰ ਸਜ਼ਾ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜਾ ਵਪਾਰੀ ਸੀ, ਜਿਹੜਾ ਲੋਕਾਂ ਲਈ ਰੋਜੀ ਰੋਟੀ ਬਣਾਉਂਦਾ ਸੀ, ਅੱਜ ਉਹਨੂੰ ਇਹਨਾਂ ਨੇ ਮਤਲਬ ਠੱਗ ਚੋਰ ਜਿਹੜਾ ਆ ਉਹ ਸਾਬਤ ਕਰਤਾ ਇਸ ਗੌਰਮੈਂਟ ਨੇ ਔਰ ਇਹਦੇ ਵਾਸਤੇ ਉਹ ਸਾਰੇ ਤਿਆਰ ਨੇ। ਹੁਣ ਜਿਵੇਂ ਸੀਨੀਅਰ ਸਿਟੀਜ਼ਨ ਆ, ਅੱਗੇ ਟਰੇਨਾਂ ਦੇ ਵਿੱਚ 50% ਉਹਨਾਂ ਨੂੰ ਕੋਟਾ ਹੁੰਦਾ ਸੀ, ਡਿਸਕਾਊਂਟ ਹੁੰਦਾ ਸੀ, ਉਹ ਡਿਸਕਾਊਂਟ ਬਿਲਕੁਲ ਬੰਦ ਕਰ ਦਿੱਤਾ ਗਿਆ। ਜਿਹੜੀਆਂ ਪੈਸੇਂਜਰ ਗੱਡੀਆਂ ਨੇ, ਉਹਨਾਂ ਨੂੰ ਮੇਲ ਗੱਡੀਆਂ ਐਵੇਂ ਬਣਾਤਾ, ਉਹਦੇ ਨਾਲ ਉਹਦਾ ਕਿਰਾਇਆ ਵੱਧ ਗਿਆ, ਜਦ ਕਿ ਸਟਾਪੇਜ ਸੇਮ ਹੈ, ਟਾਈਮ ਸੇਮ ਲੱਗਦਾ, ਨਾ ਉਹਦਾ ਮੇਲ ਰਸਤਾ ਹੈ, ਉਹਦਾ ਕਿਰਾਇਆ ਵੱਧ ਗਿਆ, ਕਿਉਂਕਿ ਜਿੰਨਾ ਕੁਛ ਹੈ ਪਬਲਿਕ ਸੈਕਟਰ ਯੂਨਿਟ ਹੈ, ਸਾਰੇ ਦੇਸ਼ ਦੇ ਵੇਚਦੇ ਹੈ। ਇਸ ਵੇਲੇ ਦੇਸ਼ ਉੱਠ ਖੜਾ ਹੋਇਆ, ਦੇਸ਼ ਨੇ ਇਸ ਵੇਲੇ ਮਨ ਬਣਾ ਲਿਆ ਇਹਨਾਂ ਦੇ ਵਿਰੁੱਧ ਵੋਟ ਕਰਨ ਦਾ। ਔਰ ਰਾਹੁਲ ਗਾਂਧੀ ਕੱਲ੍ਹ ਆ ਕੇ ਇਹ ਲੋਕਾਂ ਦੇ ਵਿੱਚ ਆਪਣੀ ਪੂਰਨ ਤੌਰ ਤੇ ਗੱਲ ਰੱਖਣਗੇ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੂਗੀ ਔਰ ਲੋਕ ਹਿੱਤੀ ਫੈਸਲੇ ਹੋਣਗੇ।
ਔਜਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਸਾਨਾਂ ਦੀ ਗੱਲ ਕੀਤੀ ਕਿ 700 ਤੋਂ ਵੱਧ ਕਿਸਾਨ ਸ਼ਹੀਦ ਹੋਏ ਨੇ, ਸ਼ੁਭਕਰਨ ਦੀ ਮੌਤ ਹੋਈ ਆ, ਲੇਕਿਨ ਉਸ ਤੋਂ ਬਾਅਦ ਫਿਰ ਤੋਂ ਪੰਜਾਬ ਪਹੁੰਚਦੇ ਨੇ ਮੋਦੀ ਸਾਹਿਬ, ਸਿਰ ਤੇ ਪੱਗ ਜਿਹੜੀ ਬੱਝੀ ਹੁੰਦੀ ਉਹਨਾਂ ਦੇ, ਕੀ ਲੱਗਦਾ ਕਿ ਉਸ ਪੱਗ ਦੀ ਲਾਜ ਰੱਖ ਲੈਣੀ ਚਾਹੀਦੀ ਸੀ ਕਿ ਜਦੋਂ ਉੱਥੇ ਜਾ ਰਹੇ ਸੀਗੇ ਕਿਸਾਨ?
ਬਿਲਕੁਲ, ਉਹ ਤਾਂ ਰੱਖਣੀ ਚਾਹੀਦੀ ਆ। ਹੁਣ ਵੀ ਤਾਂ ਕਿਸਾਨਾਂ ਦੇ ਗੋਲੀਆਂ ਚਲਾਈਆਂ ਹੀ। ਪੱਗ ਬੱਧੀ ਨਹੀਂ ਕਿ ਪੱਗ ਰੱਖੀ ਗਈ ਹੈ, ਉਹ ਵੀ ਕਿਸੇ ਨੇ ਆਪਣੇ ਸਿਰ ਤੇ ਬੰਨ੍ਹ ਕੇ ਉਹਨਾਂ ਦੇ ਸਿਰ ਤੇ ਰੱਖਤੀ ਹੋਣੀ ਹੈ। ਇਹ ਤੇ ਹਾਲ ਹੋ ਗਿਆ ਸਾਡਾ। ਸੋ ਮੋਦੀ ਜੀ ਨੇ ਜੋ ਹਾਲਾਤ ਪੈਦਾ ਕੀਤੇ, ਉਹਦਾ ਜਵਾਬ ਐਤਕੀ ਲੋਕ ਦੇਣਗੇ ਉਹਨਾਂ ਨੂੰ, ਬੇਫਿਕਰ ਰਹੋ, ਮਨ ਬਣਿਆ ਲੋਕਾਂ ਦਾ।
ਸਰ, ਅੱਜ ਕਾਰਪੋਰੇਸ਼ਨ ਦਾ ਘਿਰਾਓ ਕੀਤਾ ਗਿਆ ਤੁਹਾਡੇ ਵੱਲੋਂ, ਵਿਰੋਧੀਆਂ ਦਾ ਕਹਿਣਾ ਵੀ ਇਹ ਸਿਰਫ ਇੱਕ ਪਬਲਿਸਿਟੀ ਸਟੰਟ ਆ, 2 ਸਾਲ ਹੋ ਗਏ ਨੇ ਇਲੈਕਸ਼ਨ ਨਹੀਂ ਹੋਏ ਤੇ ਇਹ ਸਿਰਫ ਜਿਹੜੇ ਹੁਣ ਚੋਣਾਂ ਕਰਕੇ ਪੁਲਿਸ
ਨਹੀਂ, ਪਬਲਿਕ ਨਹੀਂ, ਉਹ ਮਤਲਬ ਇਹ ਹੁੰਦਾ ਵੀ ਉਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ, ਕਿਉਂਕਿ ਵਿਚਾਰੇ ਧਰਾਤਲ ਨਾਲ ਨਹੀਂ ਜੁੜੇ। ਅਸੀਂ ਹੁਣ ਸਾਰਾ ਸ਼ਹਿਰ ਘੁੰਮੇ, ਜੋ ਹਾਲਾਤ ਨੇ ਸ਼ਹਿਰ ਦੇ, ਅਸੀਂ ਸਿਰਫ ਲੋਕਾਂ ਨੂੰ ਅਵੇਅਰ ਕੀਤਾ ਕਿ ਹੁਣ ਇਹਨਾਂ ਤੋਂ ਜਵਾਬ ਪੁੱਛੋ। ਉਦਾਂ ਤਾਂ ਜਾਂਦੇ ਨਹੀਂ ਹਲਕਿਆਂ 'ਚ। ਹੁਣ ਹਰ ਕੋਈ ਗਲੀ ਗਲੀ ਤੁਰਿਆ ਫਿਰਦਾ, ਹਰ ਕੋਈ ਵਰਕਰ ਤੁਰਿਆ ਫਿਰਦਾ, ਲੋਕ ਜਵਾਬ ਪੁੱਛਣ ਇਹਨਾਂ ਤੋਂ।
ਨਹੀਂ, ਕਾਰਪੋਰੇਸ਼ਨ ਦੇ ਇਲੈਕਸ਼ਨਾਂ ਨੂੰ ਲੈ ਕੇ।
ਕਾਰਪੋਰੇਸ਼ਨ ਦੀ ਉਹੀ ਤਾਂ ਕਾਰਪੋਰੇਸ਼ਨ ਇਲੈਕਸ਼ਨ ਕਰਕੇ ਮਾੜਾ ਹਾਲ ਹੋਇਆ ਨਾ ਸ਼ਹਿਰ ਦਾ। ਫਿਰ ਇਲੈਕਸ਼ਨ ਦਾ ਜਵਾਬ ਪੁੱਛਣ ਕਿਉਂ ਨਹੀਂ ਕਰਾਇਆ?
2 ਸਾਲ ਪਹਿਲਾਂ ਨਹੀਂ ਪਤਾ ਲੱਗਾ ਵੀ ਉਦੋਂ ਜਦੋਂ ਦੀ ਟੈਨਿਓਰ ਖਤਮ ਹੋਈ, ਉਸ ਤੋਂ ਬਾਅਦ ਕਹਿੰਦੇ ਹੁਣ ਇਹਨਾਂ ਨੇ ਉਹਨਾਂ ਦੇ ਵਿੱਚ ਆ ਕੇ
ਨਹੀਂ, ਨਹੀਂ, ਮੇਰੇ ਵੀਰ, ਮੇਰੀ ਗੱਲ ਨਹੀਂ ਸਮਝਦਾ। ਕੋਈ ਮਾੜ ਕੋਈ ਗਲਤ ਕੰਮ ਤਾਂ ਨਹੀਂ ਕਰਤਾ। ਕੋਈ ਗਲਤ ਕੰਮ ਕਰਦਾ, ਜਿਹੜਾ ਕੋਈ ਨੁਕਸਾਨ ਹੋਇਆ ਉਹ ਦੱਸ ਦੇਣ। ਜੇ ਲੋਕਾਂ ਨੂੰ ਅਵੇਅਰ ਕਰਨਾ ਗਲਤ ਕੰਮ ਹੈ? ਹੁਣ ਤੁਸੀਂ ਸਪੀਚ ਦੇ ਰਹੇ ਜੇ ਜਾ ਕੇ ਆਪਣੇ ਰੈਲੀਆਂ ਦੇ ਵਿੱਚ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਉਹ ਲੋਕਾਂ ਨੂੰ ਅਵੇਅਰ ਕਰ ਰਹੇ ਜੇ ਨਾ, ਜੇ ਫਰਜ਼ ਕਰੋ ਕੋਈ ਗਲਤ ਹੈ, ਤੁਸੀਂ ਦੱਸ ਰਹੇ ਜੇ ਨਾ, ਤਾਂ ਅਸੀਂ ਵੀ ਤੁਹਾਨੂੰ ਦੱਸਤਾ ਕਿ ਵੀ ਇਹ ਗਲਤ ਹੈ।